ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਮਜ਼ਦੂਰ ਲੋਕ ਲਹਿਰ ਮਨਰੇਗਾ ਵਰਕਰ ਯੂਨੀਅਨ ਸੂਬਾ ਪ੍ਰਧਾਨ। ਅੱਜ ਮੰਡੀ ਬਰੀ ਵਾਲਾ ਸਦਰ ਥਾਣਾ। ਅੱਜ ਅਸੀਂ ਦੋ ਮਸਲੇ ਸੀ, ਇੱਕ ਮਤਲਬ ਕਿ ਬਾਹਮਣ ਵਾਲੇ ਦਾ ਮਸਲਾ ਸੀਗਾ ਤੇ ਇੱਕ ਸੀਗਾ ਤਖਤਲਮਾਣੇ ਦਾ, ਜੋ SHO Jagsir Singh ਨੂੰ ਅਸੀਂ ਮਿਲੇ ਆ, ਪਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਮੈਂ ਕੱਲ੍ਹ ਤੀਕ ਇਹਨਾਂ ਦੋ ਜਿਹੜੀਆਂ ਦਰਖਾਸਤਾਂ ਜਿਹੜੀਆਂ ਉਹ ਉਹਨਾਂ ਤੇ ਮੈਂ ਪੂਰੀ ਗੌਰ ਕਰੂੰਗਾ ਤੇ ਇਹਨਾਂ ਦਾ ਨਿਪਟਾਰਾ ਕਰੂੰਗਾ। ਪਰ ਜੇ SHO ਨੇ ਇਹਨਾਂ ਦੋ ਦਰਖਾਸਤਾਂ ਤੇ ਨਿਪਟਾਰਾ ਨਾ ਕੀਤਾ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਸੋਮਵਾਰ ਤੀਕ 8 ਦਿਨਾਂ ਦੇ ਬਾਅਦ ਇੱਥੇ ਫਿਰ ਵੱਡਾ ਸੰਘਰਸ਼ ਹੈ ਜਿਹੜਾ ਉਹ ਵੱਡਾ ਧਰਨਾ ਦਿੱਤਾ ਜਾਊਗਾ, ਕਿਉਂਕਿ ਇਹ ਜਿਹੜੀ ਪੁਲਿਸ ਹੈ, ਇਹ ਪੁਲਿਸ ਅਤਿਆਚਾਰ ਹੈ ਜਿਹੜੇ ਉਹ ਜ਼ਿਆਦਾ ਮਜ਼ਦੂਰਾਂ ਤੇ ਕਰਦੀ ਹੈ। ਮਜ਼ਦੂਰਾਂ ਦੀਆਂ ਬਹੁਤ ਲੰਮੇ ਸਮੇਂ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਦਰਖਾਸਤਾਂ ਇੱਥੇ ਰੁਲਦੀਆਂ ਫਿਰਦੀਆਂ, ਪਰ ਮਜ਼ਦੂਰ ਦੀ ਸੁਣਵਾਈ ਨਹੀਂ ਹੁੰਦੀ। ਇੱਕ ਜਸਵਿੰਦਰ ਸਿੰਘ ਹੈ ਬਾਹਮਣ ਵਾਲੇ ਤੋਂ, ਇੱਕ ਕੋਈ ਸ਼ਰਮਾ ਨਾਂ ਦਾ ਬੰਦਾ, ਉਹਨੇ ਉਹਦੇ ਘਰੇ ਜਾ ਕੇ ਕੁੱਟਮਾਰ ਵੀ ਕੀਤੀ, ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ ਗਈ ਉਹਨੂੰ, ਜਿਹਦੇ ਜਾਤੀ ਸ਼ਬਦ ਜਿਹੜੇ ਬੋਲੇ ਗਏ ਆ, ਉਹਦੀ ਅਸੀਂ ਨਿਖੇਧੀ ਕਰਦੇ ਆ। SHO ਸਾਹਿਬ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦੇ ਆ ਵੀ ਜੇ ਉਹਨਾਂ ਦਾ ICIC act ਦਾ ਪਰਚਾ ਨਾ ਕੱਟਿਆ, 452 ਬਣਦੀ ਹੈ। ਘਰੇ ਜਾ ਕੇ ਚੱਲ ਕੇ ਕਤਲ ਦੇ ਇਰਾਦੇ ਨਾਲ ਉਹਨਾਂ ਦੇ ਪਰਿਵਾਰ ਨਾਲ ਕੁੱਟਮਾਰ ਕੀਤੀ ਗਈ ਹੈ, ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਜੇ SHO ਸਾਹਿਬ ਨੇ ਇਹਨਾਂ ਦੋ ਦਰਖਾਸਤਾਂ ਤੇ ਪੂਰੀ ਗੌਰ ਨਾ ਕੀਤੀ ਜਾਂ ਨਾ ਨਿਪਟਾਰਾ ਕੀਤਾ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੱਡਾ ਸੰਘਰਸ਼ ਆ, ਓਨਾ ਚਿਰ ਇੱਥੇ ਥਾਣੇ ਦਾ ਘਿਰਾਓ ਕੀਤਾ ਜਾਊਗਾ। ਓਨਾ ਚਿਰ ਜਿਹੜਾ ਧਰਨਾ ਅਸੀਂ ਨਹੀਂ ਚੱਕਣਾ ਜਿੰਨਾ ਚਿਰ ਇਹਨਾਂ ਦਰਖਾਸਤਾਂ ਤੇ ਸੁਣਵਾਈ ਨਾ ਹੋਵੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਜੀ, ਪਿੰਡ ਬਾਹਮਣ ਵਾਲਾ।
ਕਿਹੜੇ ਮਸਲੇ 'ਚ ਅੱਜ ਆਏ ਹੋ ਤੁਸੀਂ?
ਮੈਂ ਮਸਲੇ 'ਚ ਇਸ ਕਰਕੇ ਆਇਆ ਜੀ, ਇਹ ਜਰਨਲ ਬੰਦੇ ਨੇ ਮੇਰੇ ਨਾਲ ਧੱਕਾ ਕਰਿਆ।
ਇਹ ਕਿਸ ਵਜ੍ਹਾ ਦਾ ਧੱਕਾ, ਕੀ ਰੌਲਾ ਤੁਹਾਡਾ ਜੀ?
ਧੱਕਾ ਇਸ ਲਈ ਮੈਂ ਜ਼ਮੀਨ ਲਈ ਸੀ ਇੱਕ ਸਾਲ ਵਾਸਤੇ ਠੇਕੇ ਤੇ, ਕਿਸ਼ਤਾਂ ਰਾਹੀਂ ਮੈਂ ਪੈਸੇ ਦੇਣੇ ਸੀ। ਉਵੇਂ ਉਵੇਂ ਮੈਂ ਕਿਸ਼ਤਾਂ ਰਾਹੀਂ ਪੈਸੇ ਦਿੰਦਾ ਰਿਹਾ ਤੇ ਮੰਨ ਕੇ ਚਲੋ ਜੀ, ਇਹਨੇ ਮੈਨੂੰ ਕਹਿੰਦਾ ਵੀ ਰੂੜੀ ਦੀ ਖਾਦ ਪਾ ਦੇ ਤੂੰ ਤੇ ਜ਼ਮੀਨ ਤੈਨੂੰ ਗਾਂਹ ਨੂੰ ਅਗਲੇ ਸਾਲ ਨੂੰ ਵੀ ਤੈਨੂੰ ਦੇ ਦੇਣਾ। ਤੇ ਉਸ ਤੋਂ ਬਾਅਦ 'ਚ ਗੱਲ ਇਹ ਹੋਈ ਜੀ ਕਿ ਜ਼ਮੀਨ ਇਹਨੇ 4000 ਰੁਪਇਆ ਗੁਆਂਢੀ ਨੇ ਵੱਧ ਲਾਤਾ, ਉਹਦੇ ਲਾਲਚ 'ਚ ਜ਼ਮੀਨ ਇਹਨੇ ਕਿਸੇ ਨੂੰ ਹੋਰ ਦੇ ਦਿੱਤੀ। ਮੈਂ ਇਹਨੂੰ ਆਖਿਆ ਵੀ ਮੇਰੇ ਤੂੰ ਸਾਲ ਭਰ ਦਾ ਮੇਰਾ ਰੁਜ਼ਗਾਰ ਖਤਮ ਕਰਤਾ, ਵੀ ਤੂੰ ਮੈਨੂੰ ਦੱਸ ਤਾਂ ਦਿੰਦਾ ਵੀ ਜੇ ਤੂੰ ਮੈਨੂੰ ਵੱਧ ਪੈਸੇ ਮਿਲਦੇ ਹੈਗੇ ਤਾਂ ਮੈਂ ਤੈਨੂੰ ਵੱਧ ਪੈਸੇ ਦਾ ਕੋਈ ਇੰਤਜ਼ਾਮ ਕਰਕੇ ਦਿੰਦਾ। ਕਹਿੰਦਾ ਮੈਂ ਇਸ ਗੱਲ ਨੂੰ ਨਹੀਂ ਜਾਣਦਾ ਗਾ, ਰੂੜੀ ਆਪਦੀ ਤੇ ਐਂ ਕਰਾਂ ਵਾਹਣ ਚੋਂ ਚੱਕ ਲਾ, ਵੀ 10-12 ਟਰਾਲੇ ਕਿਵੇਂ ਵੀ ਰੂੜੀ ਦੇ ਚੱਕੇ ਜਾ ਸਕਦੇ ਨੇ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਸੱਦਿਆ, ਉੱਥੇ ਪੰਚਾਇਤ 'ਚ ਬੁਲਾਇਆ। ਪੰਚਾਇਤ 'ਚ ਬੁਲਾ ਕੇ ਫੈਸਲਾ ਇਹ ਹੋਇਆ ਕਿ ਮੇਰੀ 10 ਤਰੀਕ ਦੀ ਤਰੀਕ ਸੀ, ਮੇਰਾ ਤਰੀਕ ਦਾ ਸੀ 10 ਤਰੀਕ ਦਾ ਇਹਨਾਂ ਦਾ ਕਰਾਰ ਸੀ। 10 ਤਰੀਕ ਨੂੰ ਮੇਰੀ ਤਰੀਕ ਪੈ ਗਈ, ਮੈਂ ਤਰੀਕ ਤੇ ਜਾਂਦਾ ਰਿਹਾ ਤੇ ਮੈਂ 11 ਤਰੀਕ ਨੂੰ 10 ਵਜੇ ਉਹਦੇ ਘਰੇ ਪਹੁੰਚ ਗਿਆ। ਜਦੋਂ ਪੰਚਾਇਤ ਦੇ ਵਿੱਚ ਇਹ ਗੱਲ ਹੋਈ, ਇਹ ਮੈਨੂੰ ਕਹਿੰਦੇ ਵੀ, ਮੈਂ ਕਿਹਾ ਵੀ ਹੁਣ ਤੁਰੰਤ ਤਾਂ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਜਾਊਂਗਾ ਤਾਂ ਪੈਸੇ ਤੁਹਾਨੂੰ ਇਕੱਠੇ ਕਰਕੇ ਲਿਆ ਕੇ ਦਊਂਗਾ ਨਾ, ਵੀ ਹਿਸਾਬ ਕਿਤਾਬ ਜਿਹੜੇ ਤੁਹਾਡੇ ਬਣਦੇ ਤੁਸੀਂ ਲੈ ਲਓ, ਜਿਹੜੇ ਮੇਰੇ ਬਣਦੇ ਮੈਨੂੰ ਘਟਾ ਦਿਓ। ਇਹ ਕਹਿੰਦੇ ਵੀ ਅਸੀਂ ਤੇਰੇ ਨਾਲ ਕੋਈ ਤੂੰ ਰੂੜੀ ਦੀ ਗੱਲ ਹੀ ਨਹੀਂ ਕਰੀ, ਮੁੱਕਰ ਗਏ ਉਸ ਗੱਲ ਤੋਂ। ਤੇ ਮੈਂ ਕਿਹਾ ਵੀ ਫਿਰ ਇਹ ਤਾਂ ਗੱਲ ਹੋ ਨਹੀਂ ਸਕਦੀ, ਮੇਰੀ ਗਰੀਬ ਮਾਰ ਕਿਉਂ ਕਰਦੇ? ਇੱਕ ਤਾਂ ਮੇਰੀ ਜ਼ਮੀਨ ਤੁਸੀਂ ਫਸਲ ਨੂੰ ਰੱਖਤਾ ਮੈਨੂੰ, ਇੱਕ ਤੁਸੀਂ ਇਹ ਗੱਲ ਕਹੀ ਅਸੀਂ ਤੇਰੀ ਮਿਹਨਤ ਵੀ ਨਹੀਂ ਦਿੰਦੇ ਹੈਗੇ। ਤੇ ਮੈਨੂੰ ਕਹਿੰਦਾ ਜਾ ਜਿਹੜਾ ਜ਼ੋਰ ਲਾਉਣਾ ਲਾ ਲਾ, ਜੋ ਕੁਛ ਕਰਨਾ ਕਰ ਲਾ ਮੇਰੇ ਨਾਲ।
ਮੈਂ ਕਿਹਾ ਜੀ ਚੱਲ ਠੀਕ ਹੈ ਜੀ। ਫਿਰ ਪੰਚਾਇਤ ਨੇ ਫਿਰ ਰੋਕਿਆ ਉਹਨੂੰ ਵੀ ਨਹੀਂ ਵੀ ਜਿਹੜੀ ਗੱਲ ਪੰਚਾਇਤ 'ਚ ਗੱਲ ਹੋ ਗਈ ਉਸ ਗੱਲ 'ਤੇ ਦੋਵੇਂ ਤਰ੍ਹਾਂ ਹੋਵੇ। ਆਪਾਂ ਚੁੱਪ ਕਰਕੇ ਬੈਠੇ ਰਹੇ ਜੀ। ਮੈਂ ਉਸ ਤੋਂ ਬਾਅਦ ਜਦੋਂ ਉਹਨੇ ਗੱਲ ਕਰੀ ਮੰਗਾ ਰਾਮ ਨੇ, ਜੋ ਫੈਸਲਾ ਸਾਡਾ ਕਰਾਉਂਦਾ ਸੀ, ਉਹ ਕਹਿੰਦਾ ਵੀ ਮੋਟਰਸਾਈਕਲ ਦੀ ਆਰਸੀ ਦੇ ਦੇ ਤੇ ਤੈਨੂੰ ਬੁੱਧਵਾਰ ਤੱਕ ਟਾਈਮ ਦੇ ਦਿਆਂਗੇ। ਮੈਂ ਜੀ ਘਰੋਂ ਜਾ ਕੇ ਮੈਂ ਕਿਹਾ ਵੀ ਤੁਹਾਨੂੰ ਜੇ ਇਸ ਫੈਸਲਾ ਤੁਹਾਨੂੰ ਸਹੀ ਲੱਗਦਾ ਤਾਂ ਮੈਂ ਤੁਹਾਨੂੰ ਆਰਸੀ ਆਪਦੇ ਮੋਟਰਸਾਈਕਲ ਦੀ ਦੇ ਦਿੰਦਾ। ਇਹ ਦੋ ਤਿੰਨ ਜਣੇ ਜਾ ਕੇ ਮੇਰੇ, ਮੈਂ ਘਰੇ ਹਜੇ ਜਾਂਦਾ ਹੀ ਸੀਗਾ ਤੇ ਰਸਤੇ 'ਚ ਫੇਰ ਇਹਨਾਂ ਨੇ ਆਵਾਜ਼ ਮਾਰ ਕੇ ਮੈਨੂੰ ਮੋੜ ਲਿਆ, ਇਹਨਾਂ ਮਾਂ ਪੁੱਤਾਂ ਨੇ, ਰਾਜਨ ਸਿੰਘ ਨੇ, ਰਾਜਨ ਕੁਮਾਰ ਨੇ ਤੇ ਉਹਦੀ ਮੰਮੀ ਨੇ। ਮੈਂ ਫੇਰ ਮੁੜਿਆ, ਉਹਦੀ ਮੰਮੀ ਕਹਿਣ ਲੱਗੀ ਕਿ ਕਹਿੰਦੀ ਅਸੀਂ ਤੈਨੂੰ ਬੰਨਾਂਗੇ ਰੱਸੇ ਨਾਲ। ਮੈਂ ਕਿਹਾ ਜੀ ਇਹ ਜੋ ਜਿਹੜੀ ਗੱਲ ਪੰਚਾਇਤ 'ਚ ਹੋ ਗਈ ਉਸ ਗੱਲ 'ਤੇ ਰਹੋ, ਹੁਣ ਕਾਹਤੋਂ ਉਸ ਗੱਲ ਤੋਂ ਭੱਜਦੇ ਹੈਗੇ। ਫਿਰ ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਇੰਨੀ ਗੱਲ ਕਹਿ ਕੇ ਮੈਂ ਕਿਹਾ ਵੀ ਪਹਿਲਾਂ ਤੁਸੀਂ ਆਰਸੀ ਲੈ ਲਓ, ਜਿਵੇਂ ਵੀ ਹੋਊਗਾ ਉਸ ਤੋਂ ਬਾਅਦ ਆਪਾਂ ਫੈਸਲਾ ਦੇਖ ਲਾਂਗੇ। ਮੈਂ ਘਰੇ ਜਦੋਂ ਆਪਦੇ ਗਿਆ, ਇਹ ਰਾਜਨ ਗੁਪਤਾ ਨੇ ਜਾ ਕੇ ਮੇਰੇ ਗੇਟ 'ਚ ਲੱਤ ਮਾਰੀ ਤੇ ਮੋਟਰਸਾਈਕਲ 'ਤੇ ਚੜ੍ਹਨ ਸਾਰ ਮੁੰਡੇ ਦੇ ਥੱਪੜ ਮਾਰਿਆ। ਮੁੰਡਾ ਮੋਟਰਸਾਈਕਲ ਫੜਦਾ ਸੀਗਾ, ਇਹਨੇ ਦੋ ਤਿੰਨ ਥੱਪੜੇ ਮਾਰ ਕੇ ਤੇ ਤੁਹਾਡੇ ਵਰਗੀਆਂ ਝੜੰਮਾਂ ਚੂੜੀਆਂ ਬਹੁਤ ਵੇਖੇ ਆ ਹੋ ਜਿਹੇ, ਤੁਹਾਡੀਆਂ ਜੁੱਲੀਆਂ ਵਕਾ ਦੇਣੇ, ਐਂ ਕਰ ਦੂੰ ਜਿਉਂ ਕਰ ਦੂੰ, ਵੀ ਆਪਦੇ ਪੈਸੇ ਦੇ ਵਿੱਚ ਇੰਨਾ ਹਕਾਰਿਆ ਹੋਇਆ ਬੰਦਾ ਇਹ ਵੀ ਜਿੰਨਾ ਇਹਨੇ ਜਲੀਲ ਕੀਤਾ ਮੈਨੂੰ। ਉਸ ਤੋਂ ਬਾਅਦ
ਤੁਹਾਡੀ ਜਾਤ ਪਾਤ ਵੀ ਪਰਖੀ ਇਹਨਾਂ ਨੇ?
ਪੂਰੀ ਜਾਤ ਪਾਤ, ਘਰੇ ਚੂੜੀਆਂ ਝੜੰਮਾਂ ਤੋਂ ਬਿਨਾਂ ਵੀ ਨਹੀਂ ਇਹ ਗੱਲ ਹੀ ਨਹੀਂ ਕਰੀ ਇਹਨੇ ਕੋਈ ਵੀ। ਇਹਦੀ ਮਾਂ ਨੇ ਮੰਗ ਇਹ ਕਰਦਾ ਜੀ ਇਨਸਾਫ ਹੋਣਾ ਮਿਲਣਾ ਚਾਹੀਦਾ ਆਪਾਂ ਨੂੰ, ਵੀ ਇਹੋ ਜਿਹੇ ਹਕਾਰੀ ਬੰਦਿਆਂ ਨੂੰ ਇਹੋ ਜਿਹੀ ਸਜ਼ਾ ਮਿਲੇ ਵੀ ਇਹ ਇਹਨਾਂ ਨੂੰ ਇਨਸਾਨੀਅਤ ਤੌਰ 'ਤੇ ਪਤਾ ਲੱਗ ਜਾਵੇ ਇਨਸਾਨ ਵੀ ਕੋਈ ਚੀਜ਼ ਹੈਗੀ ਆ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ? ਠੇਕਾ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇੱਕ ਫੋਟੋ ਖਿੱਚ ਦਿਓ ਜੀ।
DELHI CRIME NATIONAL NEWS, नज़र सब पर।